ਨਾਬਾ ਵਿਕੇ ਪਾਨੇ 4 ਕਰੋੜ ਦੀ ਲਾਗਤ ਦੇ ਨਾਲ ਅਕਾਲੀ ਸਰਕਾਰ ਮੌਕੇ ਤਿਆਰ ਕੀਤੀ ਗਈ ਪਸ਼ੂ ਮੰਡੀ ਨਾਬਾ ਸਰਕਾਰਾਂ ਦੀ ਅਣਦੇਖੀ ਦਾ ਕਾਰਨ ਬਣ ਚੁੱਕੀ ਹੈ ਖੰਡਰ ਡੇਰੀ ਫਾਰਮ ਅਤੇ ਪਸ਼ੂ ਪਾਲਕਾਂ ਨੂੰ ਹੋ ਰਿਹਾ ਵੱਡਾ ਨੁਕਸਾਨ ਬਹੁਪੱਖੀ ਸਹੂਲਤਾ ਦੇ ਨਾਲ ਤਿਆਰ ਕੀਤੀ ਗਈ ਸੀ ਇਹ ਪਸ਼ੂ ਮੰਡੀ ਨਾਬਾ ਤੋਂ ਚੇਤਨਾਤਾ ਕੀ ਆਚੀ ਨਿਊਜ਼ ਪੰਜਾਬ ਇਹ ਇਸ ਕਰਕੇ ਹੋਏ ਆ ਕਿ ਸਰਕਾਰ ਦਾ ਪ੍ਰਟ ਸਿਆਪਾ ਕਰ ਰਹੇ ਆ ਜਿਹੜੀਆਂ ਸੁੱਤੀਆਂ ਹੋਈਆਂ ਸਰਕਾਰ ਬਦਲੇ ਦੀ ਰਾਜਨੀਤੀ ਨਾਲ ਸਰਕਾਰਾਂ ਜਿਹੜੀਆਂ ਚੱਲੀਆਂ ਨੇ ਉਹਨਾਂ ਨੂੰ ਦਿਖਾਉਣ ਵਾਸਤੇ ਤੇ ਉਹਨਾਂ ਨੂੰ ਪਿੱਟਣ ਵਾਸਤੇ ਇਕੱਠੇ ਹੋਏ ਆ ਸੋ ਅਸੀਂ ਕਹਿਣਾ ਚਾਹੁੰਦੇ ਆ ਕਿ ਲੋਕ ਗਰੇ ਨੇ ਅੱਜ ਬੇਰੁਜ਼ਾਰ ਹੋ ਗਏ ਲੋਕਾਂ ਨੂੰ ਰੋਜ਼ਾਰ ਨਹੀਂ ਲੱਭ ਰੇ ਕਿ ਲੋਕ ਕਰਨ ਕੀ ਜਿਹੜਾ ਬੰਦਾ ਖੇਤੀ ਤੇ ਨਿਰਭਰ ਹੈ ਉਹਦਾ ਮੇਨ ਮਕਸਦ ਇਹ ਹੁੰਦਾ ਹੈ ਕਿ ਨਾਲ ਦੋ ਪਸ਼ੂ ਰੱਖ ਲਾਂ ਫਿਰ ਘਰ ਦਾ ਖਰਚਾ ਚੱਲੀ ਜਾਊਗਾ ਤੋ ਇਸ ਕਰਕੇ ਅੱਜ ਇਸ ਮੰਡੀ ਤੇ ਆ ਕੇ ਖੜੇ ਆ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਤੇ ਮੁੱਖ ਮੰਤਰੀ ਉਸ ਸਮੇਂ ਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਲੋਕਾਂ ਦੀ ਆਮਦਨ ਵਧਾਉਣ ਵਾਸਤੇ ਬਹੁਤ ਵੱਡੇ ਉਪਰਾਲੇ ਕੀਤੇ ਸੀ ਕਿ ਲੋਕਾਂ ਨੂੰ ਸੌਖੇ ਤਰੀਕੇ ਨਾਲ ਖੇਤੀ ਦੇ ਨਾਲ-ਨਾਲ ਲੋਕਾਂ ਦਾ ਸਾਈਡ ਧੰਦੇ ਜਿਹੜੇ ਨੇ ਉਹ ਚੱਲਦੇ ਰਹਿਣ ਜਿਹੜੇ ਤੇ ਲੋਕਾਂ ਦੀ ਰੋਟੀ ਚਲਦੀ ਰਹੇ ਜੋ ਕਿ ਜਦੋਂ ਪਸ਼ੂ ਪਾਲ ਲੈਂਦਾ ਹੈ ਪਸ਼ੂ ਧਾਨ ਜੀ ਨੂੰ ਪਸ਼ੂ ਧਾਨ ਜੀ ਨੂੰ ਕਿਹਾ ਜਾਂਦਾ ਹੈ 2012 ਚ ਇਹ ਅਸੀਂ ਮੰਡੀ ਬਣਾ ਕੇ ਦਿੱਤੀ ਸੀ ਜਿਹਦੇ ਵਿੱਚ ਮੈਂ ਉਦੋਂ ਹਲਕਾ ਜਾਰ ਸੀਗਾ ਪਾਉਣੇ 4 ਕਰੋੜ ਰੁਪਇਆ ਇਸ ਪਸ਼ੂ ਮੰਡੀ ਦੇ ਉੱਪਰ ਲਗਾ ਕੇ ਇਹਦੇ ਵਿੱਚ ਸੌਲਤਾ ਇੰਨੀਆਂ ਸੀਗੀਆਂ ਕਿ ਜੇ ਉਹਨਾਂ ਸੌਲਤਾ ਦੀ ਮੈਂ ਗੱਲ ਕਰਾਂ ਕਿਵੇਂ ਕੋਈ ਬਾਹਰੋਂ ਟਰੱਕ ਤੇ ਟੈਂਪੋ ਦੀ ਟਰਾਲੀ ਜੀ ਪਸ਼ੂ ਲੱਦ ਕੇ ਆਉਂਦਾ ਸੀਗਾ ਤੇ ਇਧਰਲੇ ਪਾਸੇ ਪਸ਼ੂ ਲਾਉਣ ਦਾ ਪ੍ਰਬੰਧ ਕੀਤਾ ਸੀਗਾ ਕਿ ਪਸ਼ੂ ਨੂੰ ਲਾਉਣਾ ਸੌਖਾ ਰਹੇ ਤੇ ਜੇ ਕੋਈ ਖਰੀਦ ਕੇ ਲੈ ਕੇ ਜਾ ਰਿਹਾ ਤੁਹਾਨੂੰ ਪਸ਼ੂ ਨੂੰ ਚੜਾਉਣਾ ਪੈਂਪੂ ਟਰੈਕ ਵਿੱਚ ਸੌਖਾ ਰਵੇ ਇਹ ਪਰਮੰਧ ਕੀਤਾ ਸੀਗਾ ਅੰਦਰ ਖੋਲੀਆਂ ਬਣਾ ਕੇ ਦਿੱਤੀਆਂ ਸੀਗੀਆਂ ਕਿ ਜੇ ਪਸ਼ੂ ਨੂੰ ਕੋਈ ਦਾਣਾ ਪਾਣੀ ਪੀਣ ਦੀ ਲੋੜ ਆ ਪਾਣੀ ਵਾਲੀਆਂ ਖੁਰਲੀਆਂ ਦਿੱਗੀਆਂ ਪਸ਼ੂ ਉਹਨਾਂ ਨੂੰ ਡੰਗਰਾਂ ਨੂੰ ਹਰੇ ਚਾਰੇ ਦੀਆਂ ਦਿੱਗੀਆਂ ਇਧਰਲੇ ਪਾਸੇ ਨਾਲ ਹੀ ਹਸਪਤਾਲ ਬਣਾ ਕੇ ਦਿੱਤਾ ਸੀ ਕਿ ਪਸ਼ੂਆਂ ਦਾ ਹਸਪਤਾਲ ਕਿੰਨੀ ਲਗਤ ਨਾਲ ਤਿਆਰ ਹੋਇਆ ਇਹ 4.4 ਕਰੋੜ ਰੁਪਏ ਨਾਲ ਸਾਰਾ ਪ੍ਰੋਜੈਕਟ ਜਿਹੜਾ ਸੀਗਾ ਇਹ ਚਾਲੂ ਬਣਿਆ ਸੀਗਾ ਜਿਹਦੇ ਵਿੱਚ ਡਾਕਟਰ ਦੀ ਵੀ 24 ਘੰਟੇ ਵਾਸਤੇ ਇੱਥੇ ਰੈਸ਼ ਪੈਦਾ ਬਣਾਈ ਸੀਗੀ ਰੈਸ਼ ਵੀ ਡਾਕਟਰ ਦੀ ਇਹਨੇ ਪਸ਼ੂਆਂ ਦਾ ਡਾਕਟਰ ਸੀਗਾ ਉਹਦੀ ਰਾਇਸ਼ ਵੀ ਉਹਦਾ ਹਸਪਤਾਲ ਵੀ ਬਣਾ ਕੇ ਦਿੱਤਾ ਜੀਗਾ ਕਿ ਕਿਸੇ ਵੀ ਕਿਸਮ ਦੇ ਕਿਸਾਨ ਨੂੰ ਕਿਸੇ ਵੀ ਕਿਸਮ ਦੇ ਜਿਹੜਾ ਵਪਾਰੀ ਆ ਕਿਸੇ ਵੀ ਕਿਸਮ ਦਾ ਜਿਹੜਾ ਗਰੀਬ ਤੋਂ ਗਰੀਬ ਇੱਥੇ ਬੱਕਰੀ ਮੱਝ ਦੋ ਵੀ ਵੇਚਣ ਆਉਂਦਾ ਉਹਨੂੰ ਸੌਖਾ ਰਵੇ ਤੇ ਉਹ ਆਪਣਾ ਰੋਜ਼ਗਾਰ ਜਿਹੜਾ ਹੈਗਾ ਖੇਤੀ ਦੇ ਨਾਲ ਨਾਲ ਨਾ ਜਿਹੜਾ ਦੂਜਾ ਧੰਦਾ ਉਹਨੂੰ ਚਲਾ ਕੇ ਰੋਟੀ ਵੀ ਉਹਦੇ ਘਰ ਦੀ ਚੱਲਦੀ ਰਹੇ ਸੋ ਇਸ ਗੱਲ ਦਾ ਮੈਨੂੰ ਅਫਸੋਸ ਨਾਲ ਕਹਿਣਾ ਬੰਦਾ ਹੈ ਕਿ ਜਦੋਂ ਕਾਂਗਰਸ ਦੀ ਸਰਕਾਰ ਆਈ ਉਹਨਾਂ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਕੰਮ ਕੀਤੇ ਹੋਏ ਚੁਭਣ ਲੱਗੇ ਉਹਨਾਂ ਨੇ ਕਿਹਾ ਵੀ ਇਹਨੂੰ ਤਬਾਹ ਕਰ ਦਈਏ ਉਹਨਾਂ ਨੇ ਆਉਣ ਸਾਰੇ ਇਸ ਮੰਡੀ ਨੂੰ ਬੰਦ ਕਰਤਾ ਜਿਹੜੀ ਨਹੀਂ ਸੀ ਕਰਨੀ ਚਾਹੀਦੀ ਕਿਉਂਕਿ ਬਦਲੇ ਦੀ ਰਾਜਨੀਤੀ ਆਪਣੀ ਸਟੈਂਪ ਲਾਉਣੀ ਚਾਹੁੰਦੇ ਆ ਹਰ ਬੰਦਾ ਆਪਣੀ ਸਰਕਾਰ ਸਟੈਂਪ ਲਾਉਣੀ ਚਾਹੁੰਦੀ ਹੈ ਕਿਉਂ ਤੋਰਿਆਂ ਦਾ ਜਾ ਕੇ ਫਿਟੇ ਨੂੰ ਗੋਡਿਆਂ ਦਾ ਕਿਉਂਕਿ ਕੰਮ ਤਾਂ ਇਹਨਾਂ ਤੋਂ ਕੋਈ ਹੋ ਨਹੀਂ ਸਕਿਆ ਤੋਂ ਪਹਿਲਾਂ ਕਾਂਗਰਸੀ ਸਰਕਾਰ ਨੇ ਇਹਨੂੰ ਬੰਦ ਕਰ ਦਿੱਤਾ ਤੇ ਉਸ ਤੋਂ ਬਾਅਦ ਗੱਪੀ ਮੁੱਖ ਮੰਤਰੀ ਜਿਹੜਾ ਲੋਕਾਂ ਨੂੰ ਨਹਰੇ ਮਾਰ ਮਾਰ ਕੇ ਧਰਨੇ ਦੇ ਦੇ ਕੇ ਲੋਕਾਂ ਨੂੰ ਬੜਾ ਗੁੰਮਰਾਹ ਕਰ ਕਰਕੇ ਲੋਕਾਂ ਨੂੰ ਕਹਿੰਦਾ ਰਿਹਾ ਕਿ ਮੈਂ ਆ ਕਰ ਦੇਣਾ ਮੈਂ ਉਹ ਕਰ ਦੇਣਾ ਕਰਿਆ ਕੁਝ ਹੀ ਕੰਦੇ ਪੱਟਿਆ ਬਾੜ ਤੇ ਨਿਕਲੇ ਚੂਹਾ ਸੋ ਇਹਨਾਂ ਨੇ ਅੱਜ ਇੱਕ ਕਰੋੜਾਂ ਕਰੋੜਾ ਰੁਪਈਆ ਜਿਹੜਾ ਤਬਾਹ ਹੋ ਗਿਆ ਇਸ ਮੰਡੀ ਦੇ ਵਿੱਚ ਜਿਹਨਾਂ ਤੇ ਖਤਮ ਹੋ ਚੱਲੀ ਹੈ ਮੰਡੀ ਖਾਸ ਕਰਕੇ ਕਹਿਣਾ ਚਾਹੁੰਦੇ ਆ ਕਿ ਸਰਕਾਰ ਜੇ ਹੁਣ ਵੀ ਜਾਗੇ ਅਜੇ ਵੀ ਇਹਦੇ ਚ 40% ਬਚਿਆ ਹੋਇਆ ਤੇ 30 40% ਬਚਿਆ ਹੋਇਆ ਇਹਨੂੰ ਮੜਾ ਮੋਟਾ ਮੈਂਟੇ ਇਹਦੀ ਮੈਂਟੇਨੈਂਸ ਕਰਕੇ ਤੇ ਇਹਨੂੰ ਮੰਡੀ ਨੂੰ ਸ਼ੁਰੂ ਕਰ ਦਿੱਤਾ ਜਾਵੇ ਜਿਹੜੀਆਂ ਪ੍ਰਾਈਵੇਟ ਮੰਡੀਆਂ ਨੇ ਲੋਕਾਂ ਨੂੰ ਨਾਬੇ ਹਲਕੇ ਦੇ ਲੋਕਾਂ ਨੂੰ ਤੇ ਪਸ਼ੂ ਵੇਚਣ ਜਾਣਾ ਪੈਂਦਾ ਤਾਂ ਸਰਹੰਦ ਜਾਣਾ ਪੈਂਦਾ ਤੇ ਉਹਨਾਂ ਨੂੰ ਪਸ਼ੂ ਵੇਚਣ ਜਾਣਾ ਪੈਂਦਾ ਤਨੌਲੇ ਵੇਚਣ ਜਾਣਾ ਪੈਂਦਾ ਤੇ ਉਹਨਾਂ ਨੂੰ ਪਸ਼ੂ ਵੇਚਣ ਜਾਣਾ ਬੰਦਾ ਤਾਂ ਖੰਨੇ ਦੀ ਮੰਡੀ 'ਚ ਵੇਚਣ ਜਾਂਦਾ ਇਹ ਜਿਹੜੀ ਮੰਡੀ ਸੀਗੀ ਇਹ ਮੰਡੀ ਲੋਕਾਂ ਨੂੰ ਬਹੁਤ ਮਹਾਰਾਜਾ ਜਦੋਂ ਰਾਜੇ ਮਹਾਰਾਜਿਆਂ ਦਾ ਸਮਾਜ ਸੀਗਾ ਉਸ ਸਮੇਂ 'ਚ ਇਹਨਾਂ ਮੰਡੀਆਂ ਨੂੰ ਚਾਲੂ ਕੀਤਾ ਗਿਆ ਸੀਗਾ ਤੇ ਅੱਜ ਮੰਡੀਆਂ ਜਿਹੜੀਆਂ ਨੇ ਬਿਲਕੁਲ ਖਤਮ ਕਰ ਦਿੱਤੀਆਂ ਇਹ ਲੋਕਾਂ ਦੇ ਵਿਰੋਧੀ ਕੰਮ ਕਰਦੇ ਨੇ ਲੋਕਾਂ ਦੀ ਮਾਰਨ ਦੀ ਗੱਲ ਕਰਦੇ ਨੇ ਲੋਕਾਂ ਨੂੰ ਭੁੱਖਾ ਮਾਰਨ ਦੀ ਗੱਲ ਕਰਦੇ ਨੇ ਸਾਡੀ ਸਰਕਾਰ ਦੇ ਵਿੱਚ ਅਸੀਂ ਇੱਥੇ ਮੰਡੀ ਨੂੰ ਤਾਂ ਬਣਾ ਹੀ ਬਣਾਇਆ ਪਸ਼ੂ ਮੰਡੀ ਨੂੰ ਤੇ ਨਾਲ ਜਿਹੜਾ ਬੈਂਕ ਹੈ ਨਾਰਥ ਇੰਡੀਆ ਦਾ ਬੈਂਕ ਜਿਹਨੂੰ ਸੀਮਨ ਬੈਂਕ ਕਿਹਾ ਜਾਂਦਾ ਹੈ ਜਿਹੜਾ ਪਸ਼ੂਆਂ ਦਾ ਵਧੀਆ ਨਸਲ ਪੈਦਾ ਕਰਨ ਵਾਸਤੇ ਉਹ ਵੀ ਅਸੀਂ ਨਾਬੇਚ ਬਣਾਇਆ ਸੀ ਜਿਹਦੇ ਵਿੱਚ ਬਹੁਤ ਵੱਡਾ ਮੇਰੇ ਸਮੇਂ ਦੇ ਵਿੱਚ 307 ਕਰੋੜ ਰੁਪਇਆ ਨਾਬੇ ਹਲਕੇ 'ਚ ਖਰਚ ਹੋਇਆ ਮੈਂ ਇਹਨਾਂ ਨੂੰ ਚੈਲੰਜ ਕਰਦਾ ਹਾਂ ਕਿਆ ਦੋਵੇਂ ਸਰਕਾਰਾਂ ਨਿਕਲ ਚਲੀਆਂ ਤੇ ਸਾਡੇ ਮੁਕਾਬਲੇ ਤੇ ਸਾਡੇ 5 ਸਾਲਾਂ ਦੇ ਮੁਕਾਬਲੇ 'ਚ ਇਹ ਦੋਵੇਂ ਸਰਕਾਰਾਂ ਪੈਸੇ ਦੱਸ ਦਿੰਨ ਕਿ ਕਿੰਨੇ ਲਾਏ ਨੇ ਕਿਹਦੀ ਚੀਜ਼ ਲਾਏ ਨੇ ਇਸ ਕਰਕੇ ਇਹਦਾ ਹੱਲ ਨਹੀਂ ਹੁੰਦਾ ਤਾਂ ਅਸੀਂ ਇਹਨਾਂ ਦੇ ਧਰਨੇ ਦੇਵਾਂਗੇ ਹਰ ਚੀਜ਼ ਦਾ ਅਸੀਂ ਇਸ ਸ਼ਹਿਰ ਦੇ ਵਿੱਚ ਵੀ ਸਾਰੀਆਂ ਗੱਲਾਂ ਚੱਕ ਰਹੇ ਹਾਂ ਜਿਹੜੇ ਆ ਚੀਜ਼ਾਂ ਸਾਡੀ ਸਰਕਾਰ ਦੇ ਵਿੱਚ ਸਮੇਂ 'ਚ ਬਣੀਆਂ ਸੀਗੀਆਂ ਜੇ ਉਹਨਾਂ ਨੂੰ ਤਬਾਹ ਕਰਨਗੇ ਤਾਂ ਅਸੀਂ ਲੋਕਾਂ 'ਚ ਲੈ ਕੇ ਜਾਵਾਂਗੇ ਧਰਨੇ ਦੇਵਾਂਗੇ ਮਜਾਰੇ ਕਰਾਂਗੇ ਇਹਨਾਂ ਦਾ ਪਿੱਛਾ ਆਪਾਂ ਕਰਾਂਗੇ ਸੋ ਮੈਂ ਅੱਜ ਕਹਿਣੀ ਚਾਹੁੰਨਾ ਕਿ ਅੱਜ ਛੋਟਾ ਕਿਸਾਨ ਬੱਕਰੀ ਬਾਲਣ ਲੱਗਿਆ ਕਿਉਂਕਿ ਮੱਧ ਹੁਣ ਕਿਸੇ ਵੀ ਵਸਤ ਦੀ ਗੱਲ ਨਹੀਂ ਲੱਖ ਤੋਂ 1.5 ਲੱਖ ਤੋਂ ਮੱਧ ਕੋਈ ਘੱਟ ਨਹੀਂ ਮਿਲਦੀ ਨਹੀਂ ਗਾਂ 6 ਲੱਖ 1.5 ਲੱਖ ਨਹੀਂ ਮਿਲਦੀ ਹੈ ਤੇ ਹੁਣ ਛੋਟੇ ਕਸਾਨ ਜਿਹੜੇ ਨਵੇਂ ਬੱਚੇ ਪੜ੍ਹ ਲਿਖ ਕੇ ਆ ਰਹੇ ਨੇ ਉਹ ਬੱਕਰੀਆਂ ਪਾਲਦੇ ਆ ਕੋਈ ਸੂਰ ਪਾਲਦੇ ਆ ਕੋਈ ਹੋਰ ਕਿਸ ਤਰੀਕੇ ਤੇ ਕਰਨ ਦੀਆਂ ਚੀਜ਼ਾਂ ਪਾਲਦੇ ਆ ਇਹ ਸਾਰਾ ਕੁਝ ਮੰਡੀਕਰਨ ਕਰਨਾ ਚਾਹੀਦਾ ਹੈ ਤਾਂ ਕਿ ਜਿਹੜੇ ਲੋਕਾਂ ਦੇ ਚੁੱਲ੍ਹੇ ਚੱਲਦੇ ਰਹਿਣ ਤੇ ਇਦਾਂ ਹੀ ਰਿਹਾ ਬੇਰੁਜ਼ਗਾਰੀ ਇਦਾਂ ਹੀ ਵੱਧਦੀ ਰਹੀ ਤਾਂ ਸਾਰੇ ਪੰਜਾਬ ਦੇ ਵਿੱਚ ਭੁੱਖਮਰੀ ਰਾ ਸ਼ਕਾਰ ਹੋ ਰਹੀ ਹੈ ਦੁਨੀਆ ਸੋ ਇਸ ਕਰਕੇ ਲੋਕਾਂ ਨੂੰ ਤੰਦਾ ਦੇਣਾ ਚਾਹੀਦਾ ਲੋਕਾਂ ਨੂੰ ਰੁਜ਼ਗਾਰ ਦੇਣਾ ਚਾਹੀਦਾ ਇਹਨਾਂ ਨੇ ਵਾਦੇ ਬੜੇ ਕੀਤੇ ਸੀ ਪਰ ਸਾਰੇ ਰੁਜ਼ਗਾਰ ਲੋਕਾਂ ਤੋਂ ਖੋ ਕੇ ਬਹਿ ਗਏ ਨੇ ਜਿਹੜੇ ਤੁਹਾਨੂੰ ਨਹੀਂ ਮੰਡੀਆਂ ਜਦੋਂ ਮੰਡੀ ਬਣਾਈ ਗਈ ਹੈ ਕਦੋਂ ਕਦੇ ਮੰਡੀ ਜਿਹੜੀ ਲੱਗੀ ਔਰ ਪਸ਼ੂ ਪਾਲਕਾਂ ਨੂੰ ਤੇ ਜਿਹੜਾ ਹੈਗਾ ਵਪਾਰੀਆਂ ਨੂੰ ਕਿੰਨਾ ਲਾਭ ਚਾਹ ਜਿਹੜੇ ਨਾਬਨਾਂ ਜੀ ਇਹ ਮੰਡੀਆਂ ਦਾ ਕਹ ਲਓ ਇਹ ਕ੍ਰੀਏਟਰ ਹੈ ਸਾਡੇ ਬਾਬਾ ਜੀ ਨੇ ਮਹਾਰਾਜਾ ਹੀਰਾ ਸਿੰਘ ਲਈ ਪਹਿਲੀ ਮੰਡੀ ਘੋੜਿਆਂ ਦੀ ਲਾਈ ਸੀ ਉਦੋਂ ਤੋਂ ਬਾਅਦ ਚੱਕ ਲਾਣ ਮੰਡੀ ਅਨਾਜ ਮੰਡੀ ਗੁਰ ਮੰਡੀ ਸਾਰੀਆਂ ਮੰਡੀਆਂ ਸਭ ਤੋਂ ਪਹਿਲਾਂ ਨਾਬੇ ਚ ਆਈਆਂ ਸੀ ਫੇਰ ਸਾਰੇ ਪੰਜਾਬ ਚ ਤੇ ਮੰਡੀਆਂ ਨੂੰ ਖਤਮ ਕਰਨ ਤੇ ਸਾਰੀਆਂ ਸਰਕਾਰਾਂ ਕੰਮ ਕਰ ਰਹੀਆਂ ਨੇ ਤੁਸੀਂ ਪਿੱਛੇ ਦੇਖੋ ਇਹ 2012 ਚ ਅਕਾਲੀ ਦਲ ਨੇ ਜਿਵੇਂ ਜਿਵੇਂ ਅਸੀਂ ਚੋਥਾਨੀ ਯੂਨੀਅਨ ਵਾਲਿਆਂ ਨੇ ਇਹਨਾਂ ਨੂੰ ਬੈਂਤੀ ਕਰੀ ਉਵੇਂ ਹੀ ਇਹਨਾਂ ਨੇ ਸਾਰੀਆਂ ਸਹੂਲਤਾਂ ਸਾਡੇ ਮੁਤਾਬਕ ਪਸ਼ੂਆਂ ਨੂੰ ਖੜਾਉਣ ਦੀਆਂ ਡਾਕਟਰ ਲਿਆਉਣ ਦੀਆਂ ਕਰੀਏਟ ਕਰੀਆਂ 2012 ਚ ਚੰਗੇ ਪੈਸੇ ਲਾ ਕੇ ਕਰੀਏਟ ਕਰੀਆਂ ਉਦੋਂ ਤੇ ਹੁਣ ਜਿਵੇਂ ਕਹਿੰਦੇ ਨੇ ਝਾੜੂ ਪਾਰਟੀ ਝਾੜੂ ਨਹੀਂ ਫੇਰ ਸਕਦੀ ਕਿੰਨੀ ਮੰਗ ਕਰਦੇ ਅਸੀਂ ਮੰਗ ਕਰਦੇ ਆ ਜੀ ਵੀ ਜਿਹੜੀ ਮੰਡੀ ਆ ਇਹ ਪਹਿਲਾਂ 22 ਤਰੀਕ ਨੂੰ ਹਰੇਕ ਮਹੀਨੇ ਲੱਗਦੀ ਹੁੰਦੀ ਸੀ ਪਰ ਹੁਣ 22 ਦੇ ਨਾਲ-ਨਾਲ ਜਿਵੇਂ 22 ਨੂੰ ਗਾਈਆਂ ਦੀ ਤੇ ਮਿਹਸਾਂ ਦੀ ਲੱਗਦੀ ਸੀ ਬੱਕਰੀਆਂ ਦੀ ਘੋੜਿਆਂ ਦੀ ਇਹ ਹਰੇਕ ਮਹੀਨੇ ਇੱਕ ਪਾਰਟਿਕੂਲਰ ਬਰੀਡ ਦੀ ਮੰਡੀ ਲੱਗਣੀ ਚਾਹੀਦੀ ਆ ਤਾਂ ਜੋ ਜਿਹੜੇ ਲੋਕ ਆਲੇ-ਦਾਲੇ ਬੈਠੇ ਨੇ ਜਿੰਨੇ ਵੀ ਏਜ ਕਹਿੰਦੇ ਪਸ਼ੂਪਾਲਣ ਦਾ ਕੰਮ ਕਰਦੇ ਨੇ ਉਹਨਾਂ ਨੂੰ ਕੁਝ ਫਾਇਦਾ ਹੋਵੇ। ਇਹਦਾ ਕਾਰਨ ਕਿ ਕਿਤੇ ਮੰਡੀ ਬੰਦ ਹੋਣ ਤੋਂ ਮੰਡੀਆਂ ਵੀ ਜੀ ਸਰਕਾਰ ਦੀਆਂ ਪਾਲਿਸੀਆਂ ਵੀ ਸਰਕਾਰ ਦੀਆਂ ਪਾਲਿਸੀਆਂ ਜ਼ਿਮੀਂਦਾਰ ਨੂੰ ਮਾਰਨ ਦੀਆਂ ਨੇ ਜ਼ਿਮੀਂਦਾਰਾਂ ਨੂੰ ਬਚਾਉਣ ਦੀਆਂ ਨੇ। ਜਿਹੜਾ ਸਿੰਘ ਬਾਦਲ ਸੀਗਾ ਉਹ ਕਿਸਾਨਾਂ ਨੂੰ ਤਾਂ ਵਪਾਰੀਆਂ ਨੂੰ ਇਕੱਠੇ ਲੈ ਕੇ ਚਾਲਦੇ ਸੀਗੇ। ਉਹ ਆਪ ਕਿਸਾਨ ਸੀਗੇ ਉਹਨਾਂ ਨੇ ਸੋਚਿਆ ਵੀ ਆਪਾਂ ਨੂੰ ਕਿਸਾਨਾਂ ਨੂੰ ਇਹੋ ਜਿਹੀਆਂ ਸਹੂਲਤਾਂ ਦੇਣੀਆਂ ਨੇ ਕਿਸਾਨ ਨਾਲ ਡੈਰੀ ਡਵੈਲਪਰ ਦਾ ਕੰਮ ਕਰਦੇ ਸੀਗੇ ਉਹਨਾਂ ਨੇ ਕਰੋੜਾਂ ਰੁਪਇਆ ਲਾ ਕੇ ਸੁਖਦੀਪ ਸਿੰਘ ਬਾਦਲ ਦੀ ਬਿਜ਼ਨਸ ਸੋਚ ਨੇ ਇੰਗੀਆਂ ਸੋਹਣੀਆਂ ਮੰਡੀਆਂ ਬਣਾਈਆਂ ਪਰ ਉਹਨਾਂ ਦਾ ਪਿੱਛਾ ਕੀ ਨਿਕਲਿਆ ਠੀਕ ਹੈ ਸਰਕਾਰ ਚੱਲੇਗੀ ਪੈਸਾ ਤਾਂ ਲੋਕਾਂ ਦਾ ਸੀ ਨਾ ਕਾਂਗਰਸ ਪਾਰਟੀ ਨੇ ਔਰ ਇਹ ਝਾੜੂ ਵਾਲਿਆਂ ਨੇ ਇਹ ਬੰਦ ਕਰਤੀਆ ਮੈਂ ਤਾਂ ਸਿਰਫ ਇੱਕ ਗੱਲ ਚ ਨਵੇੜੂnga ਤੁਸੀਂ ਦੇਖ ਸਕਦੇ ਹੋ ਕਿੰਨੀ ਗੰਦਗੀ ਹੈ ਬੁਰਾ ਹਾਲ ਹੈ ਨਸ਼ਈ ਇੱਥੇ ਟਿਕਾ ਹੀ ਲਾਉਂਦੇ ਨੇ ਹਾਲ ਦੇਖ ਲਓ ਜੇ ਭਗਵੰਤ ਮਾਨ ਤੇ ਤੋਂ ਨਹੀਂ ਸੰਭਦੀ ਮੰਡੀਆ ਤੂੰ ਹੱਥ ਖੜੇ ਕਰਦੇ ਯੂਥ ਅਕਾਲੀ ਦਲ ਸੰਭੂਗਾ ਆਪਣੇ ਖਤੇ ਦੇਖੋ ਜੀ ਜਿਹੜੀ ਮੌਜੂਦਾ ਦੀ ਤੇ ਪਿਛਲੇ ਪਹਿਲਾਂ 5 ਸਾਲ ਕਾਂਗਰਸ ਸਰਕਾਰ ਵੀ ਲੱਗੀ ਆ ਹੁਣ ਆ ਮੌਜੂਦਾ ਸਰਕਾਰ ਨੂੰ 3.5 ਸਾਲ ਹੋ ਗਏ ਇਹ ਮੰਡੀ 3.4 ਕਰੋੜ ਸਵਾ 4 ਕਰੋੜ ਨਾਲ ਬਣੀ ਹੋਈ ਆ ਤੇ ਇਹ ਸਾਰਾ ਪੈਸਾ ਇਹਨਾਂ ਨੇ ਮਿੱਟੀ ਕਰਤਾ ਕਿਉਂਕਿ ਜਿਹੜੇ ਉਰੇ ਲੋਕਲ ਜ਼ਿਮੀਦਾਰ ਦੀ ਪਿੰਡਾਂ ਵਾਲੇ ਸਾਰਿਆਂ ਨੂੰ ਇਹ ਨਾਲ ਬਹੁਤ ਸੁੱਖ ਦੀ ਇਸ ਮੰਡੀ ਦਾ ਕਿਤੇ ਉਹਨਾਂ ਨੇ ਪਿੰਡੋਂ ਚੱਲਣਾ ਔਰੇ ਘੰਟੇ ਅੱਧੇ ਘੰਟੇ ਚ ਪਹੁੰਚ ਕੇ ਆਪਣਾ ਡੰਗਰ ਵੇਚ ਕੇ ਪਾਰ ਜਾਣਾ ਸੀ ਹੁਣ ਉਹਨਾਂ ਨੂੰ ਦੂਜੇ ਸ਼ਹਿਰਾਂ 'ਚ ਜਾਣਾ ਪੈਂਦਾ ਤਨੋਲੇ ਚਲੇ ਗਏ ਖੰਨੇ ਚਲੇ ਗਏ ਪਹਿਲਾਂ ਤਾਂ 2000 ਰੁਪਏ ਦਾ ਤੇਲ ਫੋਕ ਕੇ ਉੱਥੇ ਪਹੁੰਚਣਗੇ ਉਤੋਂ ਬਾਅਦ ਨਹੀਂ ਡੰਗਰ ਵੇਚਦਾ ਹੈਗਾ ਵਿਚਾਰਾ ਆਪ ਆਪ ਆਂਦਾ ਬੰਦਾ ਉਹ ਇਹ ਬਹੁਤ ਸੁੱਖ ਦੀ ਚੀਜ਼ ਦਾ ਹੁਣ ਹਰ ਇੱਕ ਚੀਜ਼ ਇੱਥੇ ਫੈਸਿਲਿਟੀ ਵਾਲੇ ਬਹਿ ਗਈ ਸੀ ਬਿਜਲੀ ਦੀ ਵੀ ਪਾਣੀ ਦੀ ਵੀ ਉਰੇ ਸੀ ਵਧੀਆ ਖਾਲ ਬਣੇ ਹੋਏ ਸੀ ਡੰਗਰ ਨੂੰ ਲਾਹਣ ਉਤਾਰਨ ਵਾਸਤੇ ਵਧੀਆ ਚੜਾਉਣ ਵਾਸਤੇ ਸਾਰੀ ਖਰੀਦ ਦਾ ਇੰਤਜ਼ਾਮ ਸੀ ਹਸਪਤਾਲ ਦਾ ਇੰਤਜ਼ਾਮ ਉਰੇ ਸੀ ਸਾਰੀ ਚੀਜ਼ਾਂ ਇਹਨਾਂ ਨੇ ਖੰਡਰ ਕਰਤਾ ਸਾਰੀ ਬਿਲਡਿੰਗ ਖਰਾਬ ਹੋ ਚੁੱਕੀ ਆ ਇਹਨੇ ਸਾਲ ਹੋ ਗਏ ਇਹਨੂੰ ਖੰਡਰ ਪਈ ਨੂੰ ਲੋਕੀ ਵੀ ਦੂਗੀ ਹੋਏ ਪੈ ਨੇ ਇਸ ਚੀਜ਼ੋ ਕਿ ਲੋਕਾਂ ਦਾ ਵਪਾਰ ਹੈ ਚਲੋ ਉਰੇ ਆ ਕੇ ਕਰ ਲੈਂਦੇ ਸੀ ਉਹ ਤਾਂ ਵਪਾਰ ਹੀ ਖਤਮ ਕਰਤਾ ਨੇ ਡੈਰੀਆਂ ਲੋਕਾਂ ਨੇ ਕਿਉਂ ਛੱਡਤੀਆਂ ਇਹਨਾਂ ਦੁੱਖਾਂ ਕਰਕੇ ਛੱਡੇ ਨੇ ਕਿ ਜਿਹੜੀ ਮੌਜੂਦਾ ਸਰਕਾਰਾਂ ਨੇ ਜ਼ਿੰਮੇਵਾਰ ਹਵਲ ਧਿਆਨ ਨਹੀਂ ਦਿੰਦੇ ਇਕੱਲੀ ਦਾ ਸਰਕਾਰ ਸੀ ਹਮੇਸ਼ਾ ਹੀ ਜ਼ਿੰ ਜੀ ਇਹ ਕਿਹੜੀ ਮੰਡੀ ਬੰਦ ਹੋਣਾ ਕੀ ਲਾਗਦਾ ਕਿੰਨਾ ਕੁ ਕੰਮ ਹੋਇਆ ਇਹ ਮੰਡੀ ਜਿਹੜੀ ਆਪਣੀ ਸੀ ਹਰ ਮਹੀਨੇ ਦੀ 22 ਤਰੀਕ ਨੂੰ ਲੱਗਦੀ ਹੁੰਦੀ ਸੀ ਪਹਿਲਾਂ ਮੰਡੀ ਇਹ ਵੀ ਕੱਚੀ ਸੀ ਜਿਵੇਂ ਹੁਣ ਤੁਸੀਂ ਖੰਨੇ ਵਾਲੀ ਮੰਡੀ ਦੇਖੋ ਉਥੇ ਜਾਓਗੇ ਤੁਸੀਂ ਕੋਈ ਕੋਈ ਪ੍ਰਬੰਧ ਨਹੀਂ ਉੱਥੇ ਹੈਗਾ ਹੋਰ ਵੀ ਮੰਡੀਆਂ 'ਚ ਕੋਈ ਪ੍ਰਬੰਧ ਨਹੀਂ ਹੈਗਾ ਉਸ ਤੋਂ ਬਾਅਦ 2012 ਦੇ ਵਿੱਚ ਕਾਲੀਦਾ ਸਰਕਾਰ ਨੇ ਇਹ ਪੌਣੇ 4 ਕਰੋੜ ਦੀ ਲਾਗਤ ਨਾਲ ਇਹ ਮੰਡੀ ਬਣਾਈ ਜਿਹਦੇ ਵਿੱਚ ਸ਼ੈੱਡ ਪੱਖੇ ਪਾਣੀ ਡੰਗਰਾਂ ਨੂੰ ਲਾਉਣ ਦਾ ਚੜਾਉਣ ਦਾ ਡਾਕਟਰਾਂ ਦਾ ਪ੍ਰਬੰਧ ਬਹੁਤ ਜ਼ਿਆਦਾ ਸਹੂਲਤਾਂ ਸੀ ਤੇ ਇਹ ਇਹ ਬਲਟੀ ਬੰਦ ਹੋਣ ਨਾਲ ਸਾਡੇ ਜਿਹੜੇ ਲੋਕਲ ਲੋਕਸਣ ਕੋਈ ਰਸਾ ਵੇਚਦਾ ਸੀ ਕੋਈ ਪਾਣੀ ਪਲਾਉਂਦਾ ਸੀ ਡੰਗਰਾਂ ਨੂੰ ਕੋਈ ਚਾਹ ਬਲਾਉਂਦਾ ਸੀ ਵਪਾਰੀ ਆਉਂਦੇ ਸਨ ਤੋਂ ਟੈਂਪੂ ਵਾਲਿਆਂ ਨੂੰ ਗੱਡੀਆਂ ਵਾਲਿਆਂ ਨੂੰ ਬਹੁਤ ਨੁਕਸਾਨ ਹੋਇਆ ਕਿਉਂਕਿ ਹੁਣ ਜਿਹੜਾ ਨਾਬੇ ਦੇ ਲੋਕ ਨੇ ਜਿਹੜੇ ਡੰਗਰ ਵੇਚਨੇ ਨੇ ਜਾਂ ਖਰੀਦਨੇ ਨੇ ਉਹ ਖੰਨੇ ਜਾਂ ਤਨੋਲੇ ਜਾਣਾ ਪੈਂਦਾ ਜੀ ਉਥੇ ਘੱਟੋ ਘੱਟ 4-5000 ਰੁਪਏ ਇੱਕ ਡੰਗਰ ਤੇ ਲੱਗ ਜਾਂਦਾ ਜੇ ਨਾਂ ਵੀ ਕਿਹਾ ਤੇ ਉਹਨੂੰ ਉਲਟ ਪੱਲਿਓਂ ਪੈਂਦੇ ਨੇ ਠੀਕ ਹੈ ਨਹੀਂ ਇੱਥੇ ਜਿਹੜਾ ਆਉਂਦਾ ਸੀ ਇਹਦੇ ਨਾਲ ਹੁਣ ਮੰਡੀ ਬੰਦ ਹੋਣ ਨਾਲ ਸਰਕਾਰ ਨੂੰ ਵੀ ਨੁਕਸਾਨ ਹੈ ਕਿਉਂਕਿ ਹਰੇਕ ਮੈਸਤੇ ਜਾਂ ਗਾਂ ਤੇ ਘਾਟੋ ਘਾਟ 500 ਤੋਂ 1000 ਦੀ ਪਰਚੀ ਲੱਗਦੀ ਸੀ ਉਹ ਸਰਕਾਰ ਦੇ ਖਾਤੇ ਵਿੱਚ ਹੀ ਜਾਂਦਾ ਸੀ ਅਸੀਂ ਤੇ ਚਾਹੁੰਦੇ ਹਾਂ ਵੀ ਲੋਕਲ ਵੀ ਇਹ ਮੰਡੀ ਨੂੰ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਇਹਨੂੰ ਮੁੜ ਤੋਂ ਚਾਲੂ ਕੀਤਾ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ Sri Sai Group of Institutes.